ਪ੍ਰਾਈਵੇਟ ਹੋ ਗਈ, ਕੋਈ ਬਿੱਲ ਨਹੀਂ ਤਾਰ ਸਕਦਾ, ਕਿਉਂਕਿ ਉਹਨਾਂ ਨੇ ਆਪਾਂ ਨੂੰ ਪਹਿਲਾਂ ਹੀ ਗਿਝਾਤਾ ਹੈ। ਹਰੇਕ ਕਮਰੇ 'ਚ ਏਸੀ, ਰਸੋਈਆਂ 'ਚ ਏਸੀ, ਬਾਥਰੂਮਾਂ 'ਚ ਏਸੀ। ਆਪਾਂ ਬੱਤੀ ਨਹੀਂ ਕਿ ਨਾ ਆਪਾਂ ਪ੍ਰਾਈਵੇਟ 16 ਰੁਪਏ ਯੂਨਿਟ ਬਾਲ ਸਕਦੇ। ਜੇ ਪ੍ਰਾਈਵੇਟ ਹੁੰਦੀ, ਸਿੱਧੀ 16 ਰੁਪਏ ਯੂਨਿਟ ਤੋਂ ਸਟਾਰਟਿੰਗ ਹੋ ਕੇ ਅਗਾਂਹ ਮਰਜ਼ੀ ਉਹਨਾਂ ਦੀ ਏ। ਅੱਗੇ ਚੱਲਦਾ ਪਿਆ ਸੀ ਸਰਕਾਰੀ, ਆਪਣੇ ਜਿਹੜਾ ਜ਼ਮੀਨਾਂ ਵੀ ਸਾਰੀਆਂ ਆਪਾਂ ਮਮਦੋਟ ਦਾ ਬਿਜਲੀ ਘਰ ਸਾਰੀ ਮਮਦੋਟ ਦੇ ਕਿ ਨਾ।
ਤੇ ਜੂੰ ਨਹੀਂ ਸਰਕੀ ਵੀ ਯਾਰ ਆਹ ਦੁਕਾਨਦਾਰ, ਇਹਨਾਂ ਦਾ ਅਸੀਂ 70-75% ਕਾਰੋਬਾਰ ਠੱਪ ਕਰ ਦਿੱਤਾ ਹੈ ਤੇ ਅਸੀਂ ਇਹਨੂੰ ਛੇਤੀ ਤੋਂ ਛੇਤੀ ਇਸ ਸੜਕ ਤੇ ਪੀਸੀ ਪਾ ਕੇ ਇਹਨਾਂ ਦੇ ਦੁਕਾਨਦਾਰੀ ਨੂੰ ਨੁਕਸਾਨ ਨਾ ਕਰੀਏ। ਪਰ ਉਹ ਆਪਦੀ ਥਾਂ ਸੱਚੇ ਨੇ। ਜਿੰਨੀ ਵਾਰੀ ਵੀ ਆਪ ਦੀ ਸਰਕਾਰ ਦੇ ਵਿੱਚ ਕੰਮ ਸ਼ੁਰੂ ਹੋਇਆ ਹੈ, ਜੇ ਮੱਲਾਂ ਵਾਲੀ ਸੜਕ ਦਾ ਕੰਮ ਸ਼ੁਰੂ ਹੋਇਆ, ਉਹ ਵੀ ਧਰਨਾ ਮਾਰ ਕੇ, ਜੇ ਮੁਕਤਸਰ ਵਾਲੀ ਸੜਕ ਦਾ ਕੰਮ ਸ਼ੁਰੂ ਹੋ ਰਿਹਾ ਨਾ, ਉਹ ਵੀ ਧਰਨਾ ਮਾਰ ਕੇ। ਇਹ ਇੱਕ ਧਰਨੇ ਨਾਲ ਕੰਮ ਨਹੀਂ ਚੱਲਣਾ ਜੇ। ਜਿਹੜੇ ਮੇਰੇ ਵੀਰ ਇੱਥੇ ਆਏ ਬੈਠੇ ਨੇ, ਮੈਨੂੰ ਹੁਣ ਪਤਾ ਲੱਗਾ ਇੱਥੇ ਵੀਰਾਂ ਕੋਲੋਂ ਜੇਈ ਸਾਹਿਬ ਤੇ ਐਸਡੀਓ ਸਾਹਿਬ ਆਏ ਨੇ, ਉਹ ਤੁਹਾਨੂੰ ਇਹ ਵਿਸ਼ਵਾਸ ਦਵਾ ਕੇ ਜਾਣਗੇ। ਉਹ ਇੱਕ ਵਾਰੀ ਕੰਮ ਚਲਾ ਜਾਣਗੇ, 2-4 ਦਿਨਾਂ ਬਾਅਦ ਫਿਰ ਬੰਦ ਕਰ ਦੇਣਗੇ। ਆਪਾਂ ਨੂੰ ਅਜੇ ਪਤਾ ਨਹੀਂ ਕਿੰਨੀ ਵਾਰੀ ਇਹ ਸੰਘਰਸ਼ ਕਰਨਾ ਪੈਣਾ ਹੈ ਤੇ ਇਹ ਜਾ ਕੇ ਆਪਣਾ ਜਿਹੜਾ ਪ੍ਰੋਜੈਕਟ ਹੈ ਨੇਪਰੇ ਚੜ੍ਹਨਾ ਹੈ। ਇਸ ਕਰਕੇ ਮੈਂ ਅਕਾਲੀ ਦਲ ਦੇ ਵੱਲੋਂ ਉਹਨਾਂ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਵਾ ਕੇ ਜਾਨਾ, ਜਿੱਦਣ ਵੀ ਕਮੇਟੀ ਕਿਤੇ ਪੱਕਾ ਮੋਰਚਾ ਲਾਉਂਦੀ ਏ ਤੇ ਅਕਾਲੀ ਦਲ ਤੁਹਾਡੇ ਨਾਲ ਏ ਔਰ ਤੁਹਾਡੇ ਹੱਕਾਂ ਵਾਸਤੇ ਤੁਹਾਡੇ ਨਾਲ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਜੀ ਉਹ ਡਲਾਂ ਤੋਂ ਡਲਾਂ ਤਾਂ ਨਹੀਂ ਕਹਿਣਾ ਚਾਹੀਦਾ। ਮੈਂ ਕਿਹਾ ਯਾਰ ਮੈਂ ਥੋੜ੍ਹਾ ਕਿਹਾ ਤਾਂ ਭਗਵੰਤ ਮਾਨ ਕਹਿੰਦਾ ਅਸੀਂ ਡਲਾਂ ਤੋਂ ਲਾਹ ਦਿੱਤਾ। ਤੇ ਮੈਂ ਕਿਹਾ ਅਸੀਂ ਉਹੀ ਦੁਹਰਾ ਰਹੇ ਹਾਂ, ਅਸੀਂ ਦੂਸਰੀ ਗੱਲ ਤਾਂ ਕਰ ਹੀ ਨਹੀਂ ਰਹੇ, ਨਵੀਂ ਗੱਲ ਤਾਂ ਕੀਤੀ ਕੋਈ ਨਹੀਂ। ਤੇ ਮੈਂ ਕਿਹਾ ਮੈਂ ਤਾਂ ਇੰਨੀ ਵੀ ਗੱਲ ਕੀਤੀ, ਸਾਡੇ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, 6 ਮਹੀਨੇ ਰੋਕਣਗੇ। ਵੀਰੋ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ, ਸੁਧਾਰ ਕਮੇਟੀ ਨੂੰ ਵਧਾਈ ਦਿੰਦਾ ਕਿ ਪੰਜਾਬ ਦੇ ਲੋਕਾਂ ਨੂੰ, ਮਮਦੋਟ ਦੇ ਲੋਕਾਂ ਨੂੰ ਤੁਸੀਂ ਜਗਾਇਆ। ਲੇਕਿਨ ਜਿੰਨਾ ਚਿਰ ਆਪਾਂ ਰੋਵਾਂਗੇ ਨਹੀਂ, ਕਿਸੇ ਨੇ ਦੁੱਧ ਨਹੀਂ ਦੇਣਾ ਆਪਾਂ ਨੂੰ। ਜੇ ਸਿੱਖਣਾ ਤੇ ਕਿਸਾਨ ਯੂਨੀਅਨਾਂ ਤੋਂ ਸਿੱਖੋ। 13 ਮਹੀਨੇ ਬਹਿ ਕੇ ਤੇ ਪ੍ਰਧਾਨ ਮੰਤਰੀ ਨੂੰ ਵਾਪਸ ਲੈਣਾ ਪਿਆ। ਪੰਜਾਬ ਦੇ ਲੋਕਾਂ ਨੂੰ ਆਪਣੇ ਪੰਜਾਬੀਆਂ ਤੇ ਮਾਣ ਹੋਣਾ ਚਾਹੀਦਾ।
ਬਾਕੀ ਇਹ ਬੇਨਤੀ ਕਰਨਾ ਕਿ ਜਦੋਂ ਤੁਸੀਂ ਇਹ ਕੱਟ ਕਰਨਾ, ਅਸੀਂ ਤੁਹਾਡੇ ਨਾਲ ਆ। ਅੱਜ ਤਾਂ ਸ਼ੋਰਟਕੱਟ ਸੁਨੇਹਾ ਮਿਲਿਆ ਤੁਹਾਨੂੰ, ਜਦੋਂ ਤੁਸੀਂ ਅੱਗੇ ਕਿਤੇ ਲਾਇਆ ਇਹਨਾਂ ਦਾ।
ਮਮਦੋਟ ਸੰਘਰਸ਼ ਕਮੇਟੀ।
ਲੋਕ ਇੰਨੇ ਜ਼ਿਆਦਾ ਤੇ ਆਵਾਜ਼ ਵੇਖੋ ਕਿੰਨੀ ਘੱਟ, ਦੁਬਾਰਾ ਕਰੋ।
ਮਮਦੋਟ ਸੰਘਰਸ਼ ਕਮੇਟੀ ਜਿੰਦਾਬਾਦ। ਮਮਦੋਟ ਸੰਘਰਸ਼ ਕਮੇਟੀ ਜਿੰਦਾਬਾਦ।
ਅਸੀਂ ਧੰਨਵਾਦ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਰਛਪਾਲ ਸਿੰਘ ਰਿੰਮੇਕਾ ਤੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਭਾਰਤੀ ਕਿਸਾਨ ਯੂਨੀਅਨ ਵੱਲੋਂ ਕਾਦੀਆਂ ਮਨਪ੍ਰੀਤ ਸਿੰਘ ਬਾਦਲ ਜੀ।